ਕੋਈ ਸ਼ੱਕ ਨਹੀਂ ਕਿ ਜੋ ਦੋ ਹਜ਼ਾਰ ਇੱਕੀ ਬਾਈ ਦੇ ਸੰਘਰਸ਼ ਤੋਂ ਬਾਅਦ ਸਰਕਾਰ ਦੇ ਦਾ ਵਾਅਦਾ ਸੀ, ਜੋ ਸਰਕਾਰ ਦਾ ਪ੍ਰੋਮਿਸ ਸੀ, ਉਹ ਵਿੱਚੇ ਹੀ ਅਧੂਰਾ ਹਾਲੀ ਵੀ ਹੈ। ਸਰਕਾਰ ਨੇ ਦੋ ਤਿੰਨ ਗੱਲਾਂ ਉਦੋਂ ਕੀਤੀਆਂ ਸਨ। ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਖੁਦ ਲਾਈਵ ਹੋ ਕੇ ਇਹ ਅਨਾਉਂਸ ਕੀਤਾ ਸੀ ਕਿ ਜਿਹੜੇ ਅਸੀਂ ਖੇਤੀ ਬਿੱਲ ਲੈ ਕੇ ਆਏ ਹਾਂ, ਤਿੰਨ ਖੇਤੀ ਬਿੱਲ, ਉਹਨਾਂ ਨੂੰ ਅਸੀਂ ਵਾਪਸ ਲੈ ਰਹੇ ਹਾਂ। ਉਸ ਤੋਂ ਬਾਅਦ ਫਿਰ ਇੱਕ ਫੈਸਲਾ ਕੀਤਾ ਗਿਆ ਕਿ ਐਮਐਸਪੀ ਦੀ ਮੰਗ ਸਾਰੇ ਮੁਲਕ ਵੱਲੋਂ ਉੱਠੀ ਹੋਈ ਆ, ਇਸ ਕਿਸਾਨ ਅੰਦੋਲਨ ਦਾ ਦੀ ਵੀ ਮੰਗ ਸੀ, ਔਰ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਹਾ ਕਿ ਇਹਦੇ ਵਾਸਤੇ ਅਸੀਂ ਇੱਕ ਕਮੇਟੀ ਦਾ ਗਠਨ ਕਰਾਂਗੇ ਔਰ ਜਿਹੜਾ ਐਸਕੇਐਮ ਆ ਉਹ ਸਾਨੂੰ ਨਾ ਦਵੇ ਉਸ ਕਮੇਟੀ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਪਾਏ ਜਾ ਸਕਣ। ਲੇਕਿਨ ਉਹ ਵੀ ਗੱਲ ਉੱਥੇ ਦੀ ਉੱਥੇ ਰਹਿ ਗਈ ਔਰ ਉਹ ਗੱਲ ਜਿਹੜੀ ਆ ਵਿੱਚ ਵਿਚਾਲੇ ਰਹਿ ਗਈ ਔਰ ਸਰਕਾਰ ਵੱਲੋਂ ਉਹਦੇ ਤੇ ਸਿਰਫ ਟਾਲ ਮਟੋਲ ਹੀ ਹੁੰਦਾ ਰਿਹਾ। ਸੋ ਇਸ ਕਰਕੇ ਜੋ ਕਿਸਾਨਾਂ ਦੀ ਇਹ ਮੰਗ ਆ ਕਿ ਐਮਐਸਪੀ ਦੇ ਉੱਪਰ ਕੋਈ ਨਾ ਕੋਈ ਪੁਖਤਾ ਜਾਂ ਕੋਈ ਕਲੀਅਰ ਸਾਨੂੰ ਆਨਸਰ ਮਿਲਣਾ ਚਾਹੀਦਾ ਵਾ, ਸਾਨੂੰ ਰਿਲੀਫ ਮਿਲਣੀ ਚਾਹੀਦੀ ਆ, ਉਹ ਅੱਜ ਤੱਕ ਵੀ ਨਹੀਂ ਮਿਲੀ। ਲੇਕਿਨ ਇਸ ਦਰਮਿਆਨ ਚੋਣਾਂ ਹੋ ਗਈਆਂ, ਪਹਿਲੀ ਇੱਕ ਚੋਣ ਹੋਈ, ਪੰਜਾਬ ਦੀਆਂ ਚੋਣਾਂ ਹੋਈਆਂ, ਉਸ ਤੋਂ ਬਾਅਦ ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਅਨਾਉਂਸ ਹੋਈਆਂ, ਉਸ ਤੋਂ ਪਹਿਲਾਂ ਫਰਵਰੀ ਦੇ ਵਿੱਚ ਦੋ ਤਿੰਨ ਜਥੇਬੰਦੀਆਂ ਨੇ ਨਵਾਂ ਸੰਘਰਸ਼ ਸ਼ੁਰੂ ਕਰਤਾ, ਕਿਸਾਨ ਅੰਦੋਲਨ ਦੋ। ਫਰਵਰੀ ਤੇਰਾਂ ਨੂੰ ਸ਼ਾਇਦ ਇਹ ਅੰਦੋਲਨ ਸ਼ੁਰੂ ਹੋਇਆ ਵਾ, ਲੇਕਿਨ ਇਹਦੇ 'ਚ ਸਾਰੀਆਂ ਜਥੇਬੰਦੀਆਂ ਸ਼ਾਮਲ ਨਹੀਂ ਸਨ। ਵੈਸੇ ਵੀ ਮੇਰੇ ਹਿਸਾਬ ਦੇ ਨਾਲ ਇਹ ਟਾਈਮਿੰਗ ਗਲਤ ਸੀ। ਉਸ ਵੇਲੇ ਚਾਹੀਦਾ ਸੀ ਸਾਰੀਆਂ ਕਿਸਾਨ ਜਥੇਬੰਦੀਆਂ ਲਾਮਬੰਦ ਹੋ ਕੇ, ਜੇ ਭਾਜਪਾ ਨੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਉਹਨਾਂ ਨੇ ਵਾਅਦੇ ਪੂਰੇ ਨਹੀਂ ਕੀਤੇ, ਤਾਂ ਉਹਨਾਂ ਦੇ ਖਿਲਾਫ ਲਾਮਬੰਦ ਹੋ ਤੁਸੀਂ। ਲੇਕਿਨ ਉਹਦੇ ਵਿੱਚ ਤੁਸੀਂ ਇੱਕ ਸੰਘਰਸ਼ ਦੁਬਾਰਾ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਬਾਕੀ ਜਥੇਬੰਦੀਆਂ ਤੁਹਾਡੇ ਨਾਲ ਰਲੀਆਂ ਨਹੀਂ ਔਰ ਵਿੱਚ ਵਿਚਾਲੇ ਗੱਲ ਰਹਿ ਗਈ। ਔਰ ਤੁਸੀਂ ਵੇਖਿਆ ਹੀ ਆ ਕਿ ਹਰਿਆਣਾ ਸਰਕਾਰ ਨੇ ਤੁਹਾਨੂੰ ਅੰਬਾਲਾ ਵੀ ਐਂਟਰ ਕਰਨ ਨਹੀਂ ਦਿੱਤਾ ਔਰ ਨੁਕਸਾਨ ਵੀ ਹੋ ਗਿਆ, ਦਰਜਨਾਂ ਲੋਕੀ ਜ਼ਖਮੀ ਹੋ ਗਏ, ਮੌਤਾਂ ਵੀ ਹੋ ਗਈਆਂ, ਕੁਝ ਲੋਕਾਂ ਨੂੰ ਹਾਰਟ ਅਟੈਕ ਹੋ ਗਏ, ਇੱਕ ਨੌਜਵਾਨ ਦੀ ਉਸ ਪੁਲਿਸ ਦੀ ਕਸ਼ਮਕਸ਼ ਦੇ ਵਿੱਚ ਮੌਤ ਵੀ ਹੋ ਗਈ। ਸੋ ਕੀ ਖੱਟਿਆ? ਸੋ ਕਹਿਣ ਦਾ ਭਾਵ ਇਹ ਆ ਕਿ ਕਿਸਾਨੀ ਜਥੇਬੰਦੀਆਂ ਜਿਹੜੀਆਂ ਵਾ, ਉਹਨਾਂ ਨੇ ਇਹ ਜਿਹੜਾ ਦੁਬਾਰਾ ਕਿਸਾਨ ਅੰਦੋਲਨ ਬਿਨਾਂ ਸੋਚੇ ਸਮਝੇ ਸ਼ੁਰੂ ਕੀਤਾ ਇਲੈਕਸ਼ਨਾਂ ਤੋਂ ਠੀਕ ਪਹਿਲੋਂ, ਉਹਦਾ ਕੋਈ ਰਿਜ਼ਲਟ ਨਹੀਂ ਹੋਇਆ। ਸਰਕਾਰ ਨੇ ਵੀ ਇੱਕ ਕਾਰਵਾਈ ਜਿਹੀ ਪਾਈ, ਉਹਨਾਂ ਨੇ ਦੋ ਮੰਤਰੀ ਪਿਊਸ਼ ਗੋਇਲ ਤੇ ਅਰਜੁਨ ਮੁੰਡਾ ਨੂੰ ਅੱਗੇ ਭੇਜਿਆ ਵੀ ਗੱਲਬਾਤ ਕਰੋ। ਉਹਨਾਂ ਨੇ ਕੋਈ ਆਫਰ ਦਿੱਤਾ, ਇਹਨਾਂ ਨੇ ਉਹ ਆਫਰ ਮੰਨੀ ਨਹੀਂ, ਉਹ ਵੀ ਗੱਲ ਵਿੱਚੇ ਰਹਿ ਗਈ। ਦੋ ਹਜ਼ਾਰ ਇੱਕੀ ਵਾਲਾ ਸੰਘਰਸ਼ ਕਾਮਯਾਬ ਕਿਉਂ ਹੋਇਆ? ਜਿਵੇਂ ਸਾਡੇ ਸਾਰੇ ਕਾਲਰਸ ਨੇ ਇਹੋ ਹੀ ਕਿਹਾ ਵਾ ਵੀ ਬੱਤੀ ਜਥੇਬੰਦੀਆਂ ਦੀ ਏਕਤਾ ਸੀ, ਹਾਲਾਂਕਿ ਉਹਨਾਂ ਦੀ ਵਿਚਾਰਧਾਰਾ ਆਪਸ ਨਹੀਂ ਸੀ ਮਿਲਦੀ। ਕੁਝ ਐਕਸਟਰੀਮ ਲੈਫਟ ਜਥੇਬੰਦੀਆਂ ਸੀ, ਕੁਝ ਜਿਹੜੀਆਂ ਸੀ ਉਹਦੇ 'ਚ ਥੋੜ੍ਹਾ ਜਿਹਾ ਧਾਰਮਿਕ ਐਲੀਮੈਂਟ ਸੀਗੀਆਂ, ਕੁਝ ਸਿਰਫ ਕਿਸਾਨੀ ਦੇ ਮਸਲੇ ਲੈ ਕੇ ਆਈਆਂ ਸੀ। ਲੇਕਿਨ ਕਾਮਯਾਬੀ ਮਿਲੀ ਕਿਉਂਕਿ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਮਿਨੀਮਮ ਕਾਮਨ ਪ੍ਰੋਗਰਾਮ ਲੈ ਕੇ ਗਏ ਵੀ ਇਹ ਤਿੰਨ ਖੇਤੀ ਬਿੱਲ ਵਾਪਸ ਹੋਣੇ ਚਾਹੀਦੇ ਆ ਤੇ ਐਮਐਸਪੀ ਤੇ ਗਰੰਟੀ ਦਿਓ, ਔਰ ਕੇਂਦਰ ਸਰਕਾਰ ਨੂੰ ਗੋਡੇ ਟੇਕਣੇ ਪਏ, ਘੁੱਟਨੇ ਆਪਣੇ ਟੇਕਣੇ ਪਏ। ਲੇਕਿਨ ਇਸ ਵਾਰੀ ਤੁਸੀਂ ਵੇਖਿਆ ਹੀ ਆ ਕਿ ਇਹ ਸਾਰੇ ਨੇ ਅੱਡ ਅੱਡ ਹੋ ਕੇ ਆਪਣਾ ਸੰਘਰਸ਼ ਕੀਤਾ ਵਾ ਔਰ ਉਹਨਾਂ ਨੂੰ ਕਿਤੇ ਵੀ ਅੱਗੇ ਵਧਣ ਨਹੀਂ ਦਿੱਤਾ। ਜਿਹੜੇ ਲੋਕ ਇਕੱਠੇ ਹੋ ਕੇ ਗਏ ਆ ਕੱਲ੍ਹ ਵੀ ਸਾਨੂੰ ਇੱਕ ਪਾਸੇ ਦਾ ਰਸਤਾ ਖੋਲ੍ਹਣਾ ਚਾਹੀਦਾ ਵਾ, ਉਹਨਾਂ ਦੀ ਮੰਗ ਬਿਲਕੁਲ ਸਹੀ ਆ। ਆਫਟਰ ਆਲ ਕਿੰਨਾ ਦੇਰ ਲੋਕ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਜੇ ਨਾਰਮਲ ਰਸਤਾ ਪੰਦਰਾਂ ਮਿੰਟ ਦਾ ਵਾ ਤਾਂ ਤੁਸੀਂ ਡੇਢ ਘੰਟਾ ਉੱਤੋਂ ਦੀ ਚੱਕਰ ਕਰਕੇ ਜਾਂਦੇ ਜੇ। ਸੋ ਉਹਨਾਂ ਦੀ ਗੱਲ ਬਿਲਕੁਲ ਠੀਕ ਆ। ਸੋ ਲੋੜ ਆ ਜਿਹੜੇ ਕਿਸਾਨੀ ਲੀਡਰ ਵੀ ਨੇ, ਜਿਨ੍ਹਾਂ ਨੇ ਮੋਰਚਾ ਚਲਾਇਆ ਹੋਇਆ ਵਾ, ਵੀ ਉਹ ਲੋਕਲ ਪਿੰਡਾਂ ਦੇ ਲੋਕਾਂ ਨੂੰ ਨਾਲ ਲੈਣ, ਸਰਕਾਰ ਨੂੰ ਅਪੀਲ ਕਰਨ ਕਿ ਅਸੀਂ ਇੱਕ ਪਾਸਾ ਰਸਤਾ ਖੋਲ੍ਹਦੇ ਹਾਂ, ਜਿਵੇਂ ਸਾਡੇ ਕਾਲਰਸ ਨੇ ਵੀ ਕਿਹਾ, ਦੂਜਾ ਔਰ ਤੁਸੀਂ ਵੀ ਉੱਥੋਂ ਪਾਸੇ ਹਟ ਜਾਓ, ਐਟਲੀਸਟ ਆਵਾਜਾਈ ਤੇ ਸ਼ੁਰੂ ਹੋਵੇ। ਲੇਕਿਨ ਸ਼ਾਇਦ ਇਹ ਜਿਹੜੀ ਕਿਸਾਨੀ ਜਥੇਬੰਦੀਆਂ ਨੇ, ਇਹਨਾਂ ਵੀ ਲੋਕਲ ਲੋਕਾਂ ਨੂੰ ਆਪਣੇ ਨਾਲ ਨਹੀਂ ਲਿਆ, ਇਸੇ ਕਰਕੇ ਤੁਸੀਂ ਵੇਖਿਆ ਵਾ ਵੀ ਕੱਲ੍ਹ ਉੱਥੇ ਬਹੁਤ ਤਣਾਅ ਦਾ ਮਾਹੌਲ ਵੀ ਸੀ। ਹੁਣ ਜੋ ਹਾਲਾਤ ਬਣ ਗਏ ਆ, ਖਤਰਨਾਕ ਹਾਲਾਤ ਨੇ। ਇਹਨਾਂ ਹਾਲਾਤਾਂ ਦੇ ਵਿੱਚ ਟਕਰਾਵ ਦੀ ਸਥਿਤੀ ਬਣ ਸਕਦੀ ਹੈ, ਆਪਸ ਦੇ ਵਿੱਚ ਝੜਪ ਵੀ ਹੋ ਸਕਦੀ ਹੈ, ਜ਼ਖਮੀ ਵੀ ਹੋ ਸਕਦੇ ਆ ਔਰ ਬਹੁਤ ਮਾੜੀ ਗੱਲ ਹੋਊਗੀ ਜੇ ਇੱਕ ਪਾਸੇ ਕਿਸਾਨੀ ਜਥੇਬੰਦੀਆਂ, ਦੂਜੇ ਪਾਸੇ ਲੋਕਲ ਪਿੰਡਾਂ ਦੇ ਲੋਕ, ਉਹ ਆਪਸ ਦੇ ਵਿੱਚ ਜੇ ਉਹਨਾਂ ਦੀ ਟੱਕਰ ਹੋ ਗਈ। ਇਹੋ ਹੀ ਤੇ ਸ਼ਾਇਦ ਕਿਸਾਨਾਂ, ਇਹੋ ਹੀ ਤੇ ਸਰਕਾਰਾਂ ਚਾਹੁੰਦੀਆਂ ਵਾਂ ਵੀ ਇਹ ਆਪਸ ਦੇ ਵਿੱਚ ਲੜ ਭਿੜ ਪੈਣ ਜਾਂ ਲੜ ਪੈਣ। ਸੋ ਇਸ ਕਰਕੇ ਹੁਣ ਅੱਗੇ ਵਾਸਤੇ ਕੀ ਕਰਨ ਦੀ ਲੋੜ ਆ? ਮੇਰੇ ਖਿਆਲ ਕਿਸਾਨੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਇੱਕ ਨਵੀਂ ਰਣਨੀਤੀ ਬਣਾਉਣ ਦੀ ਲੋੜ ਆ। ਨਵੀਂ ਸਰਕਾਰ ਬਣੀ ਆ, ਠੀਕ ਹੈ, ਭਾਵੇਂ ਭਾਜਪਾ ਦੀ ਸਰਕਾਰ ਹੈ ਦੁਬਾਰਾ, ਲੇਕਿਨ ਉਹੋ ਜਿਹੀ ਮੈਜੋਰਿਟੀ ਹੈ ਨਹੀਂ ਉਹਨਾਂ ਕੋਲ ਜਿਹੋ ਜਿਹੀ ਪੁਰਾਣੀ ਵਾਰੀ ਪਿਛਲੀ ਵਾਰੀ ਸੀ। ਸੋ ਇਸ ਕਰਕੇ ਇਕੱਠੇ ਹੋ ਕੇ ਦੁਬਾਰਾ ਸੰਘਰਸ਼ ਦੀ ਜਿਹੜੀ ਵਿਉਂਤਬੰਦੀ ਆ, ਉਹ ਕਰਨ ਦੀ ਲੋੜ ਹੈ। ਦੂਜੇ ਪਾਸੇ ਸਰਕਾਰ ਨੇ ਵੀ ਕੀ ਖੱਟਿਆ? ਸਰਕਾਰ ਨੇ ਮੰਗਾਂ ਨਾ ਮੰਨ ਕੇ, ਵਾਅਦੇ ਨਾ ਪੂਰੇ ਕਰਕੇ ਆਲਮੋਸਟ ਤੀਹ ਪੈਂਤੀ ਤੋਂ ਚਾਲੀ ਸੀਟਾਂ ਵੀ ਇਹਨਾਂ ਇਲੈਕਸ਼ਨਾਂ 'ਚ ਹਾਰੀਆਂ ਵਾ। ਪੰਜਾਬ ਦੇ ਵਿੱਚ ਦੋ ਤਿੰਨ ਸੀਟਾਂ ਜਿਹੜੀਆਂ ਆਉਂਦੀਆਂ ਸੀ, ਉਹ ਨਹੀਂ ਮਿਲੀਆਂ। ਹਰਿਆਣਾ ਦੇ ਵਿੱਚ ਚਾਰ ਪੰਜ ਸੀਟਾਂ ਹਾਰ ਗਏ, ਨਾਰਦਰਨ ਵੈਸਟਰਨ ਯੂਪੀ 'ਚ ਹਾਰ ਗਏ, ਨਾਰਦਰਨ ਰਾਜਸਥਾਨ ਦੇ ਵਿੱਚ ਹਾਰ ਗਏ। ਪੈਂਤੀ ਤੋਂ ਚਾਲੀ ਸੀਟਾਂ, ਅਠੱਤੀ ਸੀਟਾਂ ਕੁਝ ਲੋਕੀ ਦੱਸਦੇ ਆ, ਉਹ ਉਹਨਾਂ ਨੂੰ ਉਹਨਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਜੇ ਉਹ ਅਠੱਤੀ ਸੀਟਾਂ ਭਾਜਪਾ ਜਿੱਤ ਜਾਂਦੀ ਤੇ ਭਾਜਪਾ ਆਪਣੇ ਬਲਬੂਤੇ ਤੇ ਹੀ ਸਰਕਾਰ ਬਣਾ ਸਕਦੀ ਸੀ, ਜੋ ਨਹੀਂ ਹੋਇਆ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਵੀ ਵਾਕਈ ਕਿਸਾਨਾਂ ਦੇ ਨਾਲ ਇਮਾਨਦਾਰੀ ਦੇ ਨਾਲ ਗੱਲਬਾਤ ਸ਼ੁਰੂ ਕਰੇ। ਪਿੱਛੇ ਜੇ ਖਰੀਫ ਦੀਆਂ ਚੌਦਾਂ ਪੰਦਰਾਂ ਫਸਲਾਂ ਦੇ ਉੱਤੇ ਐਮਐਸਪੀ ਅਨਾਉਂਸ ਕੀਤੀ ਆ, ਪੰਜ ਤੋਂ ਦਸ ਪਰਸੈਂਟ ਦਾ ਵਾਧਾ ਵਾ, ਲੇਕਿਨ ਕੁਝ ਫਸਲਾਂ ਦੇ ਵਿੱਚ, ਜਿਵੇਂ ਮੂੰਗੀ ਦੇ ਵਿੱਚ ਸਿਰਫ ਡੇਢ ਪਰਸੈਂਟ ਦਾ ਵਾਧਾ ਵਾ। ਕਿਸਾਨਾਂ ਨੂੰ ਵੀ ਮੰਗ ਕਰਨੀ ਚਾਹੀਦੀ ਵੀ ਮੂੰਗੀ ਵਰਗੀਆਂ ਦਾਲਾਂ ਦੇ ਵਿੱਚ ਵਾਧਾ ਜ਼ਿਆਦਾ ਐਮਐਸਪੀ ਦੇ ਵਿੱਚ ਕੀਤਾ ਜਾਵੇ ਔਰ ਵੱਡੀ ਗੱਲ ਆ ਵੀ ਐਮਐਸਪੀ ਲਾਗੂ ਕੀਤੀ ਜਾਵੇ, ਸਿਰਫ ਅਨਾਉਂਸ ਕਰਨ ਵਾਲੀ ਗੱਲ ਜਿਹੜੀ ਆ ਉਹ ਨਹੀਂ। ਮੇਰਾ ਖਿਆਲ ਆ ਕਿ ਇਸ ਤਰ੍ਹਾਂ ਅੱਡ ਅੱਡ ਹੋ ਕੇ ਸੰਘਰਸ਼ ਲੜਨਾ ਜਿਹੜਾ ਵਾ, ਉਹਦੇ ਨਾਲ ਤੁਸੀਂ ਲੋਕਾਂ ਦੀ, ਪਿੰਡਾਂ ਦੇ ਲੋਕਾਂ ਦੀ ਹਮਦਰਦੀ ਜਿਹੜੀ ਆ ਉਹ ਖੋ ਲੋਗੇ, ਉਹ ਗਵਾ ਲੋਗੇ। ਉਹੀ ਹੋ ਰਿਹਾ ਵਾ ਜਿਵੇਂ ਅੰਬਾਲੇ ਦੇ ਨੇੜੇ ਜੋ ਹੋ ਰਿਹਾ ਵਾ। ਸੋ ਇਸ ਕਰਕੇ ਇਕੱਠੇ ਹੋਣ ਦੀ ਲੋੜ ਆ। ਉਹ ਬੜੀ ਪੁਰਾਣੀ ਕਹਾਵਤ ਆਪਾਂ ਸਾਰਿਆਂ ਨੇ ਛੋਟੇ ਹੁੰਦਿਆਂ ਉਹ ਸੁਣੀ ਸੀ ਵੀ ਜਿਵੇਂ ਇੱਕ ਕਿਸਾਨ ਸੀ, ਉਹਦੇ ਚਾਰ ਪੁੱਤ ਸੀ, ਉਹਨੇ ਜੋ ਉਹ ਆਪਸ ਲੜਦੇ ਸੀ ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਇੱਕ ਬੰਡਲ ਦੇ ਦਿੱਤਾ ਵੀ ਇਹਨੂੰ ਤੁਸੀਂ ਤੋੜ ਕੇ ਦਿਖਾਓ। ਔਰ ਵਾਕਈ ਕਿਉਂਕਿ ਬੰਡਲ ਬੰਨਿਆ ਹੋਇਆ ਸੀ, ਉਹਨਾਂ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਬੰਨਿਆ ਗਿਆ। ਉਸ ਤੋਂ ਬਾਅਦ ਉਹ ਬੰਡਲ ਖੋਲ੍ਹਿਆ, ਇੱਕ ਇੱਕ ਲੱਕੜੀ ਜਿਹੜੀ ਆ ਉਹ ਕਿਸਾਨਾਂ ਨੂੰ, ਉਹ ਕਿਸਾਨ ਨੇ ਆਪਣੇ ਪੁੱਤਾਂ ਨੂੰ ਦੇ ਦਿੱਤੀ ਔਰ ਉਹਨਾਂ ਸਾਰਿਆਂ ਨੇ ਉਹ ਤੋੜਤੀ। ਸੋ ਉਹਦਾ ਮਤਲਬ ਇਹ ਆ ਵੀ ਜੇ ਤੁਸੀਂ ਇਕੱਠੇ ਹੋ ਗਏ ਤੇ ਤੁਹਾਨੂੰ ਸਰਕਾਰ ਹਰਾ ਨਹੀਂ ਸਕਦੀ ਜਾਂ ਕੋਈ ਹਰਾ ਨਹੀਂ ਸਕਦਾ। ਜੇ ਤੁਸੀਂ ਅੱਡ ਅੱਡ ਹੋ ਗਏ ਤੇ ਤੁਸੀਂ ਖਿੰਡ ਕੇ ਕੁਛ ਨਹੀਂ ਗੇਨ ਕਰ ਸਕਦੇ। ਸੋ ਇਹ ਮੇਰਾ ਖਿਆਲ ਆ ਇਹ ਬੜਾ ਸਿੰਪਲ ਜਿਹਾ ਲੈਸਨ ਹੈ ਜਿਹੜਾ ਸਾਰੇ ਕਿਸਾਨ ਆਗੂਆਂ ਨੂੰ ਆਪਣੇ ਆਪ ਤੇ ਲਾਗੂ ਕਰਨ ਦੀ ਲੋੜ ਆ। ਦੁਬਾਰਾ ਐਜੀਟੇਸ਼ਨ ਜਿਹੜੀ ਆ ਉਹ ਸੋਚ ਸਮਝ ਕੇ ਚਲਾਈ ਜਾਵੇ, ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਹੋਰ ਕਮਜ਼ੋਰ ਕਰੋਗੇ, ਇਹ ਮੇਰਾ ਮੰਨਣਾ ਵਾ।